ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਲਾਲ ਸਿੰਘ ਜੀ ਭੀਖੀ ਵਾਲੇ, ਜੋ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਾ ਕਰਕੇ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹਨ, ਇਹਨਾਂ ਦਾ ਬਹੁਤ ਧੰਨਵਾਦ। ਦੋ ਦਿਨ ਸਾਡੇ ਨਗਰ ਖੜਿਆਲ ਦੇ ਵਿੱਚ ਇਹਨਾਂ ਨੇ ਪ੍ਰਚਾਰ ਕੀਤਾ। ਸੋ ਇਸੇ ਤਰ੍ਹਾਂ ਅਸੀਂ ਮਹਾਰਾਜ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਚੜ੍ਹਦੀ ਕਲਾ ਕਰਨ, ਸਰੀਰਕ ਤੰਦਰੁਸਤੀਆਂ ਬਖਸ਼ਣ, ਤਾਂ ਜੋ ਇਹ ਹੋਰ ਚੜ੍ਹਦੀ ਕਲਾ ਦੇ ਨਾਲ ਨਗਰਾਂ ਦੇ ਵਿੱਚ ਜਾ ਕਰਕੇ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ। ਅਸੀਂ ਹੋਰ ਵੀ ਨਗਰਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਜ਼ਰੂਰ ਬਾਬਾ ਜੀ ਨੂੰ ਆਪਣੇ ਨਗਰ ਦੇ ਵਿੱਚ ਕਥਾ ਦਾ ਸਮਾਂ ਇੱਕ ਦਿਨ ਦਾ ਜਾਂ ਦੋ ਦਿਨ ਦਾ ਜ਼ਰੂਰ ਦਿਓ, ਕਿਉਂਕਿ ਗੁਰਸਿੱਖੀ ਦੇ ਪ੍ਰਸਾਰ ਪ੍ਰਚਾਰ ਨੂੰ ਲੈ ਕਰਕੇ ਤੁਰੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਗੁਰਤੇਜ ਸਿੰਘ ਜੀ ਹੋਰਾਂ ਨੇ ਬੜਮੁੱਲੇ ਵਿਚਾਰਾਂ ਦੇ ਨਾਲ ਸੰਗਤਾਂ ਨੂੰ ਕਿਰਤਾਰਥ ਕੀਤਾ। ਬੇਨਤੀ ਹੈ ਸੰਗਤਾਂ ਦੇ ਚਰਨਾਂ 'ਚ ਕਿ ਆਪਾਂ ਸਾਰੇ ਹੰਭਲਾ ਮਾਰੀਏ ਔਰ ਹਰ ਪਿੰਡ ਦੇ ਵਿੱਚ, ਹਰ ਗੁਰੂ ਘਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਹੋਵੇ। ਅੱਜ ਸਾਡੀ ਨਵੀਂ ਜਨਰੇਸ਼ਨ ਜਿਹੜੀ ਆ ਨਸ਼ੇ ਵਿਸ਼ਿਆਂ ਦੀ ਆਦੀ ਹੋ ਕੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨੋਂ ਹਟ ਰਹੀ ਆ ਤੇ ਨਾਲ ਮਾਂ ਪਿਓ ਦਾ ਸਤਿਕਾਰ ਕਰਨੋਂ ਹਟ ਰਹੀ ਆ। ਇਹਨਾਂ ਬੱਚਿਆਂ ਨੂੰ ਨਸ਼ਿਆਂ ਤੋਂ ਹਟਾਉਣ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਈਏ ਤਾਂ ਹੀ ਬਚ ਸਕਦੇ ਆ। ਤੋ ਅੱਜ ਖਤਰਾ ਹੈ ਨਸਲਾਂ ਤੇ ਫਸਲਾਂ ਨੂੰ। ਸਾਡੀਆਂ ਫਸਲਾਂ ਵੀ ਬਰਬਾਦ ਹੋ ਰਹੀਆਂ ਤੇ ਸਾਡੀਆਂ ਨਸਲਾਂ ਵੀ ਬਰਬਾਦ ਹੋ ਰਹੀਆਂ। ਅੱਜ ਸਾਰੇ ਆਪਾਂ ਹੰਭਲਾ ਮਾਰੀਏ, ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਇਸ ਕਰਕੇ ਪਿੰਡ ਪਿੰਡ ਦੇ ਵਿੱਚ ਜਾ ਕੇ ਆਪਾਂ ਹੋਕਾ ਦਈਏ ਕਿ ਆਓ ਭਾਈ, ਸਤਿਗੁਰ ਬਾਝੋਂ ਗੁਰ ਨਹੀਂ ਕੋਏ, ਨਿਗੁਰੇ ਕਾ ਹੈ ਨਾਉ ਬੁਰਾ। ਨਾਉ ਬੁਰੇ ਵਾਲੇ ਨਾ ਰਹੀਏ, ਗੁਰੂ ਵਾਲੇ ਬਣ ਜਾਈਏ। ਕਲਗੀ ਵਾਲੇ ਪਾਤਸ਼ਾਹ ਨੇ ਸਾਡੇ ਵਾਸਤੇ ਆਪਣਾ ਸਾਰਾ ਪਰਿਵਾਰ ਵਾਰਿਆ ਤੇ ਆਪਾਂ ਜੇ ਹੋਰ ਨਹੀਂ ਕੁਝ ਕਰ ਸਕਦੇ, ਕੇਵਲ ਤੇ ਕੇਵਲ ਉਹਦੇ ਘਰ ਦੀ ਮਰਜ਼ਾਦਾ ਨੂੰ ਕਾਇਮ ਰੱਖਦੇ ਹੋਏ ਅੰਮ੍ਰਿਤਧਾਰੀ ਹੋਈਏ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪਣਾ ਜੀਵਨ ਬਸਰ ਕਰੀਏ ਜੀ। ਮੈਂ ਸਮੁੱਚੇ ਇਸ ਨਗਰ ਖੜਿਆਲ ਦੀਆਂ ਸਿੱਖ ਸੰਗਤਾਂ ਦਾ, ਗੁਰੂ ਘਰ ਦੀ ਸਮੁੱਚੀ ਸੇਵਾਦਾਰ ਕਮੇਟੀ ਦਾ, ਬਾਬਾ ਜੀ ਦਾ ਤੇ ਨਾਲ ਬੱਚਿਆਂ ਦਾ ਜਿਹੜੇ ਇੱਥੇ ਸੇਵਾ ਨਿਭਾ ਰਹੇ ਆ, ਅੰਮ੍ਰਿਤਧਾਰੀ ਹੋ ਕੇ ਸਾਡੀ ਕੌਮ ਨੂੰ ਸੁਨੇਹਾ ਵੀ ਦੇ ਰਹੇ ਆ, ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਸਾਰੀਆਂ ਸੰਗਤਾਂ ਤੋਂ ਖਿਮਾ ਚਾਹੁੰਦਾ ਜੀ। ਪਿਆਰ ਨਾਲ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਦਾ ਧੰਨਵਾਦ।